ਭਾਰਤ ਤੇ ਪਾਕਿਸਤਾਨ ਦੀ ਵੰਡ ਸਮੇਂ ਪੰਜਾਬ ਦੇ ਹੀ ਦੋ ਟੋਟੇ ਕਿਉਂ ਕੀਤੇ ਗਏ? ਤੁਸੀਂ ਸੋਚਿਆ ਕਦੇ? ਜੇ ਨਹੀਂ ਸੋਚਿਆ ਤਾਂ ਜ਼ਰੂਰ ਸੋਚਿਓ ਅਤੇ ਵੀਡੀਓ ਪੂਰੀ ਦੇਖਿਓ। ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਵੀਡੀਓ ਨੂੰ ਅੱਗੇ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਣਾ, ਹਾਈਪ ਦਾ ਬਟਨ ਵੀ ਜ਼ਰੂਰ ਦਬਾਉਣਾ ਅਤੇ ਵੀਡੀਓ ਦੇ ਵਿੱਚ ਤੁਹਾਨੂੰ ਕੋਈ ਕਮੀ ਲੱਗੇ, ਕੀ ਕਮੀ ਸੀ ਜਿਹਨੂੰ ਅੱਗੇ ਆਪਾਂ ਦੂਰ ਕਰ ਸਕੀਏ, ਉਹਦੇ ਲਈ ਕਮੈਂਟ ਜ਼ਰੂਰ ਕਰਨਾ ਅਤੇ ਵੀਡੀਓ ਆਪਦੇ ਦੋਸਤਾਂ ਤੱਕ ਸਾਂਝੀ ਜ਼ਰੂਰ ਕਰਨਾ। ਅੱਜ ਆਪਾਂ ਗੱਲ ਕਰਾਂਗੇ ਕਿ ਭਾਰਤ ਤੇ ਪਾਕਿਸਤਾਨ ਦੀ ਵੰਡ ਸਮੇਂ ਪੰਜਾਬ ਦੇ ਹੀ ਦੋ ਟੋਟੇ ਕਿਉਂ ਕੀਤੇ ਗਏ। ਜੋ ਹਿਸਟਰੀ ਵਿੱਚ ਲਿਖਿਆ ਕਿ ਪੰਜਾਬ ਦੇ ਦੋ ਟੋਟੇ ਇਸ ਕਰਕੇ ਕੀਤੇ ਗਏ ਕਿਉਂਕਿ ਉਸ ਟਾਈਮ ਪੰਜਾਬ ਵਿੱਚ ਜੋ 55% ਲੋਕ ਮੁਸਲਮਾਨ ਰਹਿ ਰਹੇ ਸੀ, ਉਹ ਧਰਮ ਦੇ ਆਧਾਰ ਤੇ ਦੇਸ਼ ਬਣਾਉਣ ਦੀ ਮੰਗ ਕਰ ਰਹੇ ਸੀ। ਇਸ ਕਰਕੇ ਪੰਜਾਬ ਦੇ ਦੋ ਟੋਟੇ ਕੀਤੇ ਗਏ ਅਤੇ ਪਾਕਿਸਤਾਨ ਦੇਸ਼ ਅਲੱਗ ਕੀਤਾ ਗਿਆ। ਪਰ ਇਹ ਪੂਰਾ ਸੱਚ ਨਹੀਂ ਆ, ਕਿਉਂਕਿ ਉਸ ਟਾਈਮ ਉਹ ਵੀ ਇਹੀ ਲੀਡਰਾਂ ਨੇ ਇਹ ਗੱਲ ਲੋਕਾਂ ਦੇ ਮਨ 'ਚ ਪਾਈ ਸੀ ਕਿ ਇੰਡੀਆ ਦੇ ਵਿੱਚ ਤਿੰਨ ਦੇਸ਼ ਬਣਨਗੇ, ਹਿੰਦੁਸਤਾਨ, ਪਾਕਿਸਤਾਨ ਅਤੇ ਖਾਲਿਸਤਾਨ। ਲਾਹੌਰ ਤੋਂ ਲੈ ਕੇ ਹਿਮਾਚਲ ਤੱਕ ਅੱਜ ਖਾਲਿਸਤਾਨ ਦਾ ਰਾਜ ਹੋਣਾ ਸੀ। ਅਗਰ ਇਹ ਲੀਡਰ ਜਿਵੇਂ ਇਹਨਾਂ ਨੇ ਕਿਹਾ ਸੀ, ਜੇ ਉਵੇਂ ਹੀ ਦੇਸ਼ ਬਣਦੇ, ਅੱਜ ਖਾਲਿਸਤਾਨ ਵੀ ਹੁੰਦਾ ਤੇ ਹਿੰਦੁਸਤਾਨ ਵੀ ਹੁੰਦਾ। ਹਿੰਦੁਸਤਾਨ ਅੱਜ ਵੀ ਹੈਗਾ, ਪਾਕਿਸਤਾਨ ਅੱਜ ਵੀ ਹੈਗਾ, ਬਟ ਖਾਲਿਸਤਾਨ ਅੱਜ ਨਹੀਂ। ਮਤਲਬ ਲੀਡਰਾਂ ਨੇ ਹੀ ਇਹ ਮੰਗ ਲੋਕਾਂ ਦੇ ਮਨ 'ਚ ਪਾਈ ਸੀ ਕਿ ਤੁਸੀਂ ਮੰਗੋ ਕਿ ਸਿੱਖਾਂ ਨੂੰ ਖਾਲਸਾ ਰਾਜ ਮਿਲੂਗਾ, ਮਤਲਬ ਖਾਲਿਸਤਾਨ, ਮੁਸਲਿਮ ਧਰਮ ਲਈ ਪਾਕਿਸਤਾਨ ਅਤੇ ਹਿੰਦੂ ਧਰਮ ਲਈ ਹਿੰਦੁਸਤਾਨ। ਹੁਣ ਇਹਦੇ ਵਿੱਚ ਕਾਰਨ ਕੀ ਹੈ ਕਿ ਖਾਲਿਸਤਾਨ ਸਿੱਖਾਂ ਨੂੰ ਅਲੱਗ ਦੇਸ਼ ਕਿਉਂ ਨਹੀਂ ਮਿਲਿਆ? ਜਿਹੜੇ ਉਸ ਟਾਈਮ ਦੇ ਲੀਡਰ ਸਨ, ਉਹਨਾਂ ਨੇ ਸਿੱਖ ਲੀਡਰਾਂ ਤੱਕ ਇਹ ਪਹੁੰਚ ਕੀਤੀ ਕਿ ਤੁਸੀਂ ਅਲੱਗ ਖਾਲਿਸਤਾਨ ਦੇਸ਼ ਨਾ ਬਣਾਓ, ਤੁਸੀਂ ਸਾਡੇ ਨਾਲ ਹੀ ਰਹੋ, ਅਸੀਂ ਤੁਹਾਨੂੰ ਵੱਧ ਅਧਿਕਾਰ ਦੇਵਾਂਗੇ, ਤੁਹਾਡੇ ਸਾਰੇ ਅਧਿਕਾਰ ਤੁਹਾਨੂੰ ਮਿਲਣਗੇ। ਜੋ ਕਿ ਆਪਣੇ ਲੀਡਰਾਂ ਨੇ ਇਹਨਾਂ ਦੀ ਗੱਲ ਮੰਨੀ, ਅਲੱਗ ਦੇਸ਼ ਨਹੀਂ ਬਣਾਇਆ। ਬਟ ਇਹ ਇਹਨਾਂ ਨੇ ਆਪਦੀ ਪ੍ਰੋਮਿਸ ਨਹੀਂ ਪੂਰਾ ਕੀਤਾ, ਇਹਨਾਂ ਨੇ ਆਪਾਂ ਨੂੰ ਆਪਣੇ ਵੱਧ ਅਧਿਕਾਰ ਨਹੀਂ ਦਿੱਤੇ। ਇਸ ਕਰਕੇ ਹੀ ਵਾਰ-ਵਾਰ ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਹੁੰਦੀ ਆ। ਹੁਣ ਸੋਚਣ ਵਾਲੀ ਗੱਲ ਇਹ ਆ ਵੀ ਇਹਨਾਂ ਨੇ ਆਪਾਂ ਨੂੰ ਅਲੱਗ ਦੇਸ਼ ਵੀ ਨਹੀਂ ਦਿੱਤਾ ਅਤੇ ਆਪਾਂ ਨੂੰ ਆਪਣੇ ਅਧਿਕਾਰ ਵੀ ਨਹੀਂ ਦਿੱਤੇ, ਅਤੇ ਆਪਾਂ ਨੂੰ ਨਾਲ ਇਹਨਾਂ ਨੇ ਕਿਉਂ ਰੱਖਿਆ? ਇਹਨਾਂ ਨੇ ਨਾਲ ਇਸ ਕਰਕੇ ਰੱਖਿਆ ਕਿਉਂਕਿ ਇਹਨਾਂ ਨੂੰ ਪਤਾ ਕਿ ਸਿੱਖ ਕੌਮ ਲੜਨ ਲਈ ਜਾਣੀ ਜਾਂਦੀ ਆ। ਅਗਰ ਸਾਡੀ ਕਿਸੇ ਕੰਟਰੀ ਨਾਲ ਲੜਾਈ ਲੱਗੂਗੀ, ਅਸੀਂ ਇਹਨਾਂ ਨੂੰ ਅੱਗੇ ਕਰਾਂਗੇ। ਜੋ ਹੋਇਆ ਵੀ, ਵਾਰ-ਵਾਰ ਦੇਸ਼ ਲਈ ਸਿੱਖ ਕੌਮ ਮੂਹਰੇ ਆ ਕੇ ਖੜਦੀ ਰਹੀ ਆ। ਦੂਸਰੀ ਗੱਲ ਇਹ ਸੀ ਕਿ ਪੰਜਾਬ ਤੋਂ ਇਹਨਾਂ ਨੇ ਅੰਨ ਉਗਾ ਕੇ ਸਾਰੇ ਇੰਡੀਆ ਦਾ ਢਿੱਡ ਭਰਨਾ ਸੀ।
ਮਤਲਬ ਮੇਨ ਕਾਰਨ ਵੀ ਇਹੀ ਆ। ਮੇਨ ਜੇ ਆਪਾਂ ਗੱਲ ਕੀਤੀ ਜਾਵੇ ਕਿ ਸਭ ਤੋਂ ਮੇਨ ਕਾਰਨ ਕੀ ਆ, ਸਭ ਤੋਂ ਮੇਨ ਕਾਰਨ ਇਹ ਆ ਕਿ ਇਹਨਾਂ ਨੇ ਪਹਿਲੇ ਨੰਬਰ ਤੇ ਲੋਕਾਂ ਦੇ ਮਨ ਦੇ ਵਿੱਚ, ਲੋਕਾਂ ਦੇ ਦਿਲਾਂ ਦੇ ਵਿੱਚ ਇਹ ਉਮੀਦ ਜਗਾਈ ਕਿ ਹਰ ਧਰਮ ਨੂੰ ਅਲੱਗ ਦੇਸ਼ ਮਿਲੂਗਾ, ਧਰਮ ਦੇ ਆਧਾਰ ਤੇ ਹੀ ਦੇਸ਼ਾਂ ਦੀ ਵੰਡ ਹੋਊਗੀ, ਤਿੰਨ ਦੇਸ਼ ਹੋਣਗੇ, ਪਾਕਿਸਤਾਨ, ਖਾਲਿਸਤਾਨ, ਹਿੰਦੁਸਤਾਨ, ਜਿਹਦੇ ਵਿੱਚੋਂ ਪਾਕਿਸਤਾਨ ਅਲੱਗ ਕਰ ਦਿੱਤਾ ਗਿਆ। ਬਟ ਆਪਣੇ ਸਿੱਖ ਲੀਡਰਾਂ ਨੂੰ ਇਹਨਾਂ ਨੇ ਆਪਦੇ ਝਾਂਸੇ ਦੇ ਵਿੱਚ ਲਿਆ, ਵੱਧ ਅਧਿਕਾਰਾਂ ਦੀ ਗੱਲ ਕਹਿ ਕੇ, ਵੱਧ ਅਧਿਕਾਰ ਦੇਣ ਦੇ ਕਰਕੇ ਇਹਨਾਂ ਨੇ ਆਪਦੇ ਨਾਲ ਰੱਖਿਆ। ਆਪਣੇ ਲੀਡਰਾਂ ਨੇ ਇਹਨਾਂ ਦੀ ਮੰਨੀ ਕਿ ਸਾਨੂੰ ਚਲੋ ਇੰਡੀਆ ਦੇ ਵਿੱਚ ਹੀ ਵੱਧ ਅਧਿਕਾਰ ਮਿਲਣਗੇ, ਜੋ ਇਹਨਾਂ ਨੇ ਆਪਦਾ ਪ੍ਰੋਮਿਸ ਨਹੀਂ ਪੂਰਾ ਕੀਤਾ। ਇਹ ਜਿਹੜੇ ਇਹਨਾਂ ਦੇ ਮੇਨ ਦਿੱਲੀ ਦੇ ਉਸ ਟਾਈਮ ਦੇ ਲੀਡਰ ਸੀਗੇ, ਉਹਨਾਂ ਨੇ ਇਹ ਪਹਿਲਾਂ ਹੀ ਸੋਚਿਆ ਹੋਇਆ ਸੀ ਕਿ ਅਸੀਂ ਆਹ ਤਿੰਨ ਮੰਗਾਂ ਲੋਕਾਂ ਦੇ ਮਨ 'ਚ ਪਾਵਾਂਗੇ, ਉਸ ਤੋਂ ਬਾਅਦ ਪੰਜਾਬ ਦੇ ਹੀ ਦੋ ਟੋਟੇ ਕਰਾਂਗੇ, ਕਿਉਂਕਿ ਮੇਨ ਮੋਟਿਵ ਹੀ ਇਹਨਾਂ ਦਾ ਪੰਜਾਬ ਦੇ ਟੋਟੇ ਕਰਨਾ ਸੀਗਾ ਕਿ ਪੰਜਾਬ ਨੂੰ ਛੋਟੇ ਤੋਂ ਛੋਟਾ ਕਰ ਦਿਓ। ਹੁਣ ਐਗਜ਼ਾਮਪਲ ਤੌਰ ਤੇ 100 ਬੰਦਾ, 100 ਨੂੰ ਆਪਾਂ ਦੋ ਭਾਗਾਂ 'ਚ ਵੰਡ ਦਈਏ, 50 ਰਹਿ ਗਏ। ਉਸ ਤੋਂ ਬਾਅਦ ਫਿਰ 10 ਕੱਢ ਦਈਏ, ਫਿਰ 10 ਕੱਢ ਦਈਏ, ਫਿਰ 10 ਕੱਢ ਦਈਏ, ਪਿੱਛੇ 20 ਬੰਦੇ ਰਹਿ ਗਏ। ਜਿੱਥੇ 100 ਬੰਦਾ ਲੜ ਰਿਹਾ ਸੀਗਾ, ਉੱਥੇ 20 ਬੰਦੇ ਕੀ ਕਰਨਗੇ? ਸੇਮ ਚੀਜ਼ ਹੀ ਪੰਜਾਬ ਨਾਲ ਹੋਈ ਆ ਕਿ ਪਹਿਲਾਂ ਇਹਨਾਂ ਨੇ ਪਾਕਿਸਤਾਨ ਅਲੱਗ ਕੀਤਾ, ਉਸ ਤੋਂ ਬਾਅਦ ਜੋ ਇੰਡੀਆ ਦੇ ਵਿੱਚ ਪੰਜਾਬ ਰਹਿ ਗਿਆ, ਉਸ ਤੋਂ ਇਹਨਾਂ ਨੇ ਹਰਿਆਣਾ ਅਲੱਗ ਕੀਤਾ, ਹਿਮਾਚਲ ਅਲੱਗ ਕੀਤਾ, ਫਿਰ ਚੰਡੀਗੜ੍ਹ ਅਲੱਗ ਕੀਤਾ। ਹੁਣ ਤੁਸੀਂ ਆਪ ਧਿਆਨ ਲਾ ਕੇ ਜ਼ਰੂਰ ਸੋਚਿਓ ਵੀ ਇਹਨਾਂ ਨੇ ਪੰਜਾਬ ਦੇ ਹੀ ਟੋਟੇ ਕਿਉਂ ਕੀਤੇ ਨੇਗੇ, ਕਿਉਂਕਿ ਇਹਨਾਂ ਨੇ ਪੰਜਾਬ ਦੇ ਹੀ ਟੋਟੇ ਕਰਨੇ ਸੀ। ਇਹਨਾਂ ਨੇ ਆਪਾਂ ਨੂੰ ਛੋਟੇ ਤੋਂ ਛੋਟਾ ਖੇਤਰਫਲ ਦੇਣਾ ਸੀਗਾ ਤਾਂ ਕਿ ਪੰਜਾਬ ਦੇ ਲੋਕ ਵੀ, ਪੰਜਾਬ ਸਟੇਟ ਇੰਨੀ ਛੋਟੀ ਕਰ ਦਿਓ, ਕੱਲ੍ਹ ਨੂੰ ਸਾਨੂੰ ਅਗਰ ਅਲੱਗ ਦੇਸ਼ ਦੇਣਾ ਵੀ ਪਿਆ ਤਾਂ ਅਸੀਂ ਛੋਟਾ ਜਿਹਾ ਦੇਸ਼ ਇਹਨਾਂ ਨੂੰ ਦੇ ਦੇਣਗੇ, ਫਿਰ ਇੰਡੀਆ ਨਾਲ ਲੜਨ ਜੋਗੇ ਉਹਨਾਂ ਨੇ ਨਹੀਂ ਰਹਿਣਾ। ਮੇਨ ਬਾਕੀ ਮੈਂ ਹੁਣ ਦੇ ਸਟੂਡੈਂਟਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਤੁਸੀਂ ਇਤਿਹਾਸ ਜ਼ਰੂਰ ਪੜ੍ਹੋ, ਪਰ ਇਕੱਲਾ ਪੜ੍ਹੋ ਨਾ, ਇਤਿਹਾਸ ਨੂੰ ਸਮਝੋ ਕਿ ਇਹ ਗੱਲ ਲਿਖੀ ਹੋਈ ਆ ਇਤਿਹਾਸ ਦੇ ਵਿੱਚ, ਇਹ ਸਹੀ ਆ ਕਿ ਵਾਕਈ ਇਹ ਚੀਜ਼ ਹੋਈ ਹੈਗੀ। ਇਕੱਲਾ ਇਤਿਹਾਸ ਪੜ੍ਹਨ ਨਾਲ ਕੁਝ ਨਹੀਂ ਹੁੰਦਾ, ਇਤਿਹਾਸ ਨੂੰ ਸਮਝਣਾ ਬਹੁਤ ਜ਼ਰੂਰੀ ਆ, ਕਿਉਂਕਿ ਇਹਨਾਂ ਨੇ ਆਪਣਾ ਇਤਿਹਾਸ ਬਹੁਤ ਚੇਂਜ ਕਰ ਦਿੱਤਾ। ਹੁਣ ਯੂਨੀਵਰਸਿਟੀ ਤੇ ਇਹਨਾਂ ਨੇ ਅਟੈਕ ਕੀਤਾ ਕਿਉਂ? ਕਿਉਂਕਿ ਆਪਣਾ ਸਿਲੇਬਸ ਚੇਂਜ ਕਰਨਾ ਸੀਗਾ। ਕਿਉਂ? ਕਿਉਂਕਿ ਇਹਨਾਂ ਨੇ ਯੂਨੀਵਰਸਿਟੀ ਦਾ ਕੇਂਦਰੀਕਰਨ ਕਰਨਾ ਸੀ ਵੀ ਜੋ ਅਸੀਂ ਚਾਹਾਂਗੇ ਉਹੀ ਹੋਊ। ਸੇਮ ਚੀਜ਼ ਹੀ ਜਦੋਂ ਕਾਲੇ ਕਾਨੂੰਨ ਆਏ ਨੇ ਉੱਦਾਂ, ਮਤਲਬ ਇਹਨਾਂ ਨੇ ਵਾਰ-ਵਾਰ ਪੰਜਾਬ ਤੇ ਹੀ ਅਟੈਕ ਕਰਦੇ ਆਏ ਨੇ, ਪੰਜਾਬ ਨਾਲ ਹੀ ਇਹਨਾਂ ਦੀ ਨਹੀਂ ਬਣਦੀ। ਇਹਨਾਂ ਨੂੰ ਪੰਜਾਬੀਆਂ ਤੋਂ ਹਮੇਸ਼ਾ ਹੀ ਡਰ ਲੱਗਦਾ ਸੀ ਅਤੇ ਮੈਨੂੰ ਲੱਗਦਾ ਅੱਗੇ ਵੀ ਡਰ ਲੱਗਦਾ ਹੀ ਰਹੂਗਾ। ਬਾਕੀ ਅਗਰ ਤੁਹਾਨੂੰ ਕੋਈ ਵੀਡੀਓ ਦੇ ਵਿੱਚ ਕੋਈ ਗੱਲ ਅਜਿਹੀ ਲੱਗੀ ਹੋਵੇ ਜੋ ਅਸੀਂ ਉੱਪਰ ਨੀਚੇ ਬੋਲ ਗਏ ਹੋਵਾਂ, ਉਹਦੇ ਲਈ ਮਾਫੀ ਚਾਹੁੰਦੇ ਹਾਂ ਅਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਅਗਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਕਮੈਂਟ ਕਰਕੇ ਜਰੂਰ ਦੱਸਣਾ, ਅਗਰ ਨਹੀਂ ਚੰਗੀ ਲੱਗੀ ਕੀ ਕਮੀ ਆ ਉਹ ਵੀ ਜਰੂਰ ਦੱਸਣਾ, ਜੋ ਆਪਾਂ ਅਗਲੀ ਵੀਡੀਓ ਦੇ ਵਿੱਚੋਂ ਕਮੀ ਦੂਰ ਕਰ ਸਕੀਏ। ਆਪਦੇ ਦੋਸਤਾਂ ਤੱਕ ਸਾਂਝੀ ਜਰੂਰ ਕਰਨਾ, ਹਾਈਪ ਦਾ ਬਟਨ ਵੀ ਦੱਬਣਾ। ਧੰਨਵਾਦ ਜੀ।